ਸੰਭਾਲ ਦੇ ਲਈ ਸਿੰਘ ਸਾਹਿਬ ਨੂੰ ਵਧਾਈ ਦਿੱਤੀ ਗਈ ਹੈ। ਸੇਵਾ ਸੰਭਾਲ ਨੂੰ ਲੈ ਕੇ ਵਿਵਾਦ ਦੇ ਵਿਚਾਲੇ SGPC ਦਾ ਵੱਡਾ ਬਿਆਨ, ਸਟੇਟਮੈਂਟ ਸਾਹਮਣੇ ਆਈ ਹੈ। ਸ਼੍ਰੋਮਣੀ akali dal ਦੇ ਵੱਲੋਂ ਕਿਹਾ ਗਿਆ ਹੈ ਕਿ ਕੇਂਦਰ ਦੀਆਂ ਏਜੰਸੀਆਂ ਦੀਆਂ ਚਾਲਾਂ ਨੂੰ ਤੁਸੀਂ ਸਮਝੋ, ਚਾਲਾਂ ਨਾ ਸਮਝੇ ਤਾਂ ਵੱਡਾ ਖੂਨ ਖਰਾਬਾ ਵੀ ਹੋ ਸਕਦਾ ਸੀ। ਸ਼੍ਰੋਮਣੀ akali dal ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ sucha singh langah ਸ਼੍ਰੋਮਣੀ akali dal ਦੇ ਆਗੂ ਉਸ ਪ੍ਰੈਸ ਕਾਨਫਰੰਸ ਮੌਜੂਦ ਸੀ। ਖੂਨ ਡੁੱਲਣ ਤੋਂ ਬਚਣ ਦੇ ਲਈ SGPC ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ, ਸਮੇਂ 'ਚ ਤਬਦੀਲੀ ਕੀਤੀ ਗਈ ਕਿਉਂਕਿ 10 ਵਜੇ ਦਾ ਸਮਾਂ ਰੱਖਿਆ ਗਿਆ ਸੀ ਜਦੋਂ ਤਾਜਪੋਸ਼ੀ ਦਾ ਸਮਾਗਮ ਸੀ ਤੇ ਸਵੇਰੇ ਤੜਕਸਾਰ ਹੀ 2:50 ਤੇ ਹੀ ਆ ਪੂਰੀ ਤਾਜਪੋਸ਼ੀ ਕੀਤੀ ਗਈ ਤੇ ਕੁਝ ਦੇਰ ਪਹਿਲਾਂ ਪ੍ਰੈਸ ਕਾਨਫਰੰਸ SGPC ਦੇ ਵੱਲੋਂ ਕੀਤੀ ਗਈ। ਸ਼੍ਰੋਮਣੀ akali dal ਦੇ ਆਗੂ ਵੀ ਉਸ ਪ੍ਰੈਸ ਕਾਨਫਰੰਸ ਸ਼ਾਮਿਲ ਸੀ। ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਪੰਜਾਬ 'ਚ ਵੱਡਾ ਖੂਨ ਖਰਾਬਾ ਰੋਕਣ ਦੇ ਲਈ ਆ ਫੈਸਲਾ SGPC ਦੇ ਵੱਲੋਂ ਲਿਆ ਗਿਆ। ਅਸੀਂ SGPC ਦੇ ਫੈਸਲੇ ਨਾਲ ਸਹਿਮਤ ਹਾਂ। ਬੜੀ ਹੀ ਲਿਆਕਤ ਦੇ ਨਾਲ ਟਕਰਾਅ ਟਾਲਿਆ ਗਿਆ ਹੈ। ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਵਾਪਸ ਲਿਆ ਗਿਆ, ਸਿੱਖ ਕੌਮ ਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਸ਼੍ਰੋਮਣੀ akali dal ਦੇ ਆਗੂ sucha singh langah ਇਸ ਗੱਲ ਦਾ ਜ਼ਿਕਰ ਕਰਦੇ ਹੋਏ ਨਜ਼ਰ ਆਏ। ਸ਼੍ਰੋਮਣੀ akali dal ਨੇ ਕਿਹਾ ਕਿ ਵਿਰੋਧ ਲਈ ਸੈਂਟਰ ਤੋਂ ਤਾਰ ਹਿਲਦੀ ਹੈ, ਸਾਡਾ ਉਲਾਮਾ ਬੀਜੇਪੀ ਨੂੰ ਵੀ ਹੈ, ਕਿਉਂਕਿ ਕਿਸ ਤਰੀਕੇ ਨਾਲ ਤਾਜਪੋਸ਼ੀ ਤੈਅ ਸਮੇਂ ਤੋਂ ਪਹਿਲਾਂ ਹੀ ਕਰਵਾ ਦਿੱਤੀ ਗਈ, ਕਿਉਂਕਿ 10 ਵਜੇ ਦਾ ਸਮਾਂ ਮਿੱਥਿਆ ਗਿਆ ਸੀ। ਪੂਰਾ ਪ੍ਰੋਗਰਾਮ, ਪੂਰੇ ਪੋਸਟਰਸ ਸਮਾਗਮ ਦੇ ਲਈ ਜਾਰੀ ਕੀਤੇ ਗਏ ਸੀ। 10 ਵਜੇ ਦਾ ਸਮਾਂ ਸੀ। ਤਖਤ ਸ੍ਰੀ kesgarh sahib ਜੀ ਜੋ ਨਵੇਂ ਥਾਪੇ ਗਏ jathedar ਨੇ ਕੁਲਦੀਪ ਸਿੰਘ ਗੜਗੱਜ, ਉਹਨਾਂ ਦੀ ਤਾਜਪੋਸ਼ੀ ਹੋਣੀ ਸੀ, ਪਰ ਉਹਨਾਂ ਦੀ ਤਾਜਪੋਸ਼ੀ ਸਮੇਂ ਤੋਂ ਦੌਰਾਨ ਹੀ, ਤੈਅ ਸਮੇਂ ਤੋਂ ਦੌਰਾਨ ਹੀ ਪਹਿਲਾਂ ਹੀ ਕਰ ਦਿੱਤੀ ਗਈ, ਜਿਸ ਨੂੰ ਲੈ ਕੇ ਸਪਸ਼ਟੀਕਰਨ ਹੁਣ SGPC ਦੇ ਵੱਲੋਂ ਦਿੱਤਾ ਗਿਆ ਹੈ ਕਿ ਤਖਤ ਸਾਹਿਬ ਦੀ ਸੇਵਾ ਸੰਭਾਲ ਲਈ ਸਿੰਘ ਸਾਹਿਬ ਨੂੰ ਵਧਾਈ ਵੀ ਦਿੱਤੀ ਗਈ ਹੈ। ਮਹਾਰਾਜ ਜੀ ਦਾ ਪ੍ਰਕਾਸ਼ ਸੀ, ਆ ਵੀ ਕਲੈਰੀਫਿਕੇਸ਼ਨ ਉਹਨਾਂ ਦੇ ਵੱਲੋਂ ਦਿੱਤੀ ਗਈ, ਕਿਉਂਕਿ ਲੜੀਵਾਰ ਵਿਰੋਧ ਕੀਤਾ ਜਾ ਰਿਹਾ ਸੀ ਕਿ 7 ਤਰੀਕ ਨੂੰ ਅੰਤਰਿਮ ਕਮੇਟੀ ਦੇ ਵੱਲੋਂ ਜੋ ਫੈਸਲਾ ਲਿਆ ਗਿਆ ਹੈ jathedar ਸਾਹਿਬ ਨੂੰ ਹਟਾਉਣ ਦਾ, ਉਸ ਨੂੰ ਵਾਪਸ ਲਿਆ ਜਾਏ ਤੇ SGPC ਦੇ ਵੱਲੋਂ ਸਪਸ਼ਟੀਕਰਨ ਦਿੱਤਾ ਗਿਆ ਕਿ ਮੇਲਿਆਂ ਦੇ ਦੌਰਾਨ ਸਮੇਂ 'ਚ ਤਬਦੀਲੀ ਕੀਤੀ ਜਾ ਸਕਦੀ ਹੈ।
ਪਹਿਲੀ ਵਾਰ ਹੈ ਕਿ ਇਤਿਹਾਸ ਵਿੱਚ ਅੰਗਰੇਜ਼ ਤੋਂ ਬਾਅਦ ਜਦ ਕਿ ਦਿੱਲੀ ਵਾਲੇ ਇਹਦੇ 'ਚ ਦਖਲ ਦੇ ਰਹੇ ਨੇ ਔਰ ਉਹ ਵੱਡੇ ਪੱਧਰ ਤੇ ਖੂਨ ਖਰਾਬਾ ਪੰਜਾਬ ਦੀ ਧਰਤੀ ਤੇ ਕਰਵਾਉਣਾ ਚਾਹੁੰਦੇ ਨੇ। ਅੱਜ ਤੋਂ ਪਹਿਲਾਂ ਕਦੇ ਵੀ ਸ਼੍ਰੋਮਣੀ akali dal ਦੀ ਭਰਤੀ ਤੇ ਸਿੰਘ ਸਾਹਿਬਾਨਾਂ ਨੇ ਦਖਲ ਨਹੀਂ ਦਿੱਤਾ, ਨਾ ਸ਼੍ਰੋਮਣੀ ਕਮੇਟੀ ਨੇ ਦਿੱਤਾ। akali dal ਹੋਂਦ ਵਿੱਚ ਆਇਆ ਬੜੀਆਂ ਵੱਡੀਆਂ ਲੜਾਈਆਂ ਲੜਨ ਤੋਂ ਬਾਅਦ। ਸ਼੍ਰੋਮਣੀ akali dal ਜਿਹੜਾ ਵਾ ਉਹ ਚੰਗਿਆਂ ਲੋਕਾਂ ਨੂੰ ਸਮਾਂ ਆਉਣ ਤੇ ਐਕਟ ਦੇ ਮੁਤਾਬਕ ਟਿਕਟਾਂ ਦਿੰਦਾ ਹੈ। ਜਿਹੜੇ ਲੋਕ ਲੋਕਾਂ ਦੀ ਕਚਹਿਰੀ ਵਿੱਚੋਂ ਜਿੱਤ ਕੇ ਆਉਂਦੇ ਨੇ, ਜਿੱਧਰ ਮੈਜੋਰਟੀ ਹੁੰਦੀ ਹੈ ਉਹ ਆਪਣਾ ਪ੍ਰਧਾਨ ਚੁਣਦੇ ਨੇ, ਉਹ ਆਪਣੀ ਐਗਜ਼ੈਕਟਿਵ ਚੁਣਦੇ ਨੇ। ਤੇ ਜਿਹੜਾ ਐਕਟ ਬਣਿਆ ਵਾ, ਸਰਕਾਰ ਨੇ ਬਣਾਇਆ, ਉਸ ਐਕਟ ਦੇ ਮੁਤਾਬਕ ਜੋ ਪਾਵਰਾਂ ਐਗਜ਼ੈਕਟਿਵ ਨੂੰ ਨੇ, ਉਹ ਫੈਸਲੇ ਲੈਂਦੀਆਂ ਨੇ। ਅੱਜ ਮੈਂ ਸਮਝਦਾ ਵਾਂ ਸੈਂਟਰ ਦੀਆਂ ਏਜੰਸੀਆਂ ਘੁਮਾ ਗਈਆਂ ਪੰਜਾਬ ਦੀ ਧਰਤੀ ਤੇ ਸਾਨੂੰ ਲੋਕਾਂ ਨੂੰ। ਅਗਰ ਜੇ ਇਹਨਾਂ ਦੀ ਚਾਲ ਨੂੰ ਨਾ ਸਮਝੇ, ਇਹ ਵੱਡਾ ਖੂਨ ਖਰਾਬਾ ਵੀ ਹੋ ਸਕਦਾ ਹੈ। ਔਰ ਉਸ ਵੱਡੇ ਖੂਨ ਖਰਾਬੇ ਤੋਂ ਬਚਾਉਣ ਲਈ, ਪੰਜਾਬ ਦੀ ਧਰਤੀ ਤੇ ਫੇਰ ਖੂਨ ਡੁੱਲ੍ਹਣ ਤੋਂ ਬਚਾਉਣ ਲਈ ਸ਼੍ਰੋਮਣੀ ਕਮੇਟੀ ਦੇ ਵੱਡੇ ਅਧਿਕਾਰੀਆਂ ਨੇ ਜੋ ਫੈਸਲਾ ਲਿਆ ਵਾ, ਅਸੀਂ ਉਹਨੂੰ ਸਿਰ ਝੁਕਾਉਂਦੇ ਆ। ਸਮੇਂ-ਸਮੇਂ ਦੇ ਨਾਲ ਜਿਹੜੇ ਕਹਿੰਦੇ ਨੇ ਸਿੱਖਾਂ ਦੇ 12 ਵੱਜ ਗਏ, ਜਦੋਂ ਬੜੇ ਦਿਨ ਮਾੜੇ ਸੀਗੇ ਕੌਮ ਤੇ, ਕਾਹਨੋਂ ਮਾਨ ਵਰਗਿਆਂ ਛੰਭਾਂ ਵਿੱਚ ਰਹਿੰਦੇ ਸੀ ਸਿੰਘ ਤੇ ਸਾਲਾਂ ਬੱਧੀ ਰਹੇ, ਖਾਣ ਪੀਣ ਨੂੰ ਕੁਝ ਨਹੀਂ ਸੀ ਹੁੰਦਾ, ਚਾਰ ਚੁਫੇਰੋਂ ਮੁਗਲਾਂ ਨੇ ਘੇਰੇ ਪਾਏ ਹੋਏ ਸੀ ਤੇ 12 ਵਜੇ ਉਹ ਨਿਕਲਦੇ ਹੁੰਦੇ ਸੀ, ਫਿਰ ਹੱਲਾ ਬੋਲਣਾ ਤੇ ਬਾਹਰ ਜਾਣਾ। ਮੈਂ ਸਮਝਦਾ ਵਾਂ ਬੜੀ ਸਿਆਣਪ ਦੇ ਨਾਲ, ਬੜੀ ਲਿਆਕਤ ਦੇ ਨਾਲ, ਬੜੀ ਦੂਰਅੰਦੇਸ਼ੀ ਦੇ ਨਾਲ ਪੰਜਾਬ ਦੀ ਧਰਤੀ ਨੂੰ ਲਾਲ ਹੋਣ ਤੋਂ ਬਚਾ ਲਿਆ ਵਾ। ਇਸ ਕਰਕੇ ਇਹਨਾਂ ਹਾਲਾਤਾਂ ਵਿੱਚ ਸਾਡੇ ਨਿਰੇ ਆਹ ਲੋਕ ਜਿਹੜੇ ਨੇ, ਇਹੋ ਹੀ ਵਿਰੋਧੀ ਨਹੀਂ ਗੇ, ਸੈਂਟਰ ਤੋਂ ਤਾਰ ਹਿਲਦੀ ਏ। ਜਿਸ ਸੈਂਟਰ ਵਾਸਤੇ ਅਸੀਂ ਕੱਲੀ ਸ਼੍ਰੋਮਣੀ akali dal ਨੇ ਐਮਰਜੈਂਸੀ ਵਿੱਚ ਮੋਰਚਾ ਲਾ ਕੇ 19 ਮਹੀਨੇ ਗ੍ਰਿਫਤਾਰੀਆਂ ਦਿੱਤੀਆਂ ਸਿਰਫ ਹਿੰਦੁਸਤਾਨ ਦੀ ਧਰਤੀ ਤੇ ਸ਼੍ਰੋਮਣੀ akali dal ਨੇ। 19 ਮਹੀਨੇ ਸਾਡੇ ਵੱਡੇ ਲੀਡਰ ਸਾਰੇ ਜਿਹੜੇ ਨੇ ਜੇਲ੍ਹਾਂ ਦੇ ਵਿੱਚ ਬੰਦ ਰਹੇ ਤੇ ਅਸੀਂ ਇਸ ਭਾਰਤੀ ਜਨਤਾ ਪਾਰਟੀ ਨੂੰ ਛਡਾਇਆ ਤੇ ਹੋਰਨਾਂ ਪਾਰਟੀਆਂ ਦੇ ਲੀਡਰਾਂ ਨੂੰ ਛਡਾਇਆ। ਸਾਡੀ ਲੁਧਿਆਣੇ ਦੇ ਵਿੱਚ ਜੈ ਪ੍ਰਕਾਸ਼ ਨਾਰਾਇਣ ਨੇ ਐਡੀ ਵੱਡੀ ਸ਼ਲਾਘਾ ਕੀਤੀ ਕਿ ਜਿਹਦਾ ਬਿਆਨ ਨਹੀਂ ਕੀਤਾ ਜਾ ਸਕਦਾ। ਅੱਜ ਮੈਂ ਉਸ ਪਾਰਟੀ ਨੂੰ ਇਹ ਕਹਿਣਾ ਚਾਹੁੰਦਾ ਕਿ ਅਸੀਂ ਤੁਹਾਡੀ ਸਰਕਾਰ ਨਹੀਂ ਸੀ ਬਣਦੀ, ਅਸੀਂ ਬਹੁਜਨ ਸਮਾਜ ਪਾਰਟੀ ਦੇ ਨਾਲ ਰਲ ਕੇ ਪੰਜਾਬ ਦੀ ਧਰਤੀ ਤੇ ਇਲੈਕਸ਼ਨ ਲੜੀ, ਉਹ ਕਾਂਗਰਸ ਨਾਲ ਰਲ ਗਏ ਸੈਂਟਰ ਵਿੱਚ ਜਾ ਕੇ ਸਰਕਾਰ ਬਣਾਉਣ ਵੇਲੇ, ਤੇ ਭਾਰਤੀ ਜਨਤਾ ਪਾਰਟੀ ਦੀਆਂ ਸੀਟਾਂ ਘਟ ਗਈਆਂ। ਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਫਰੂਕ ਅਬਦੁੱਲਾ ਜੀ ਦੀਆਂ ਵੋਟਾਂ ਲਈਆਂ ਜਿਹੜੀਆਂ ਕਿ ਇਹਨਾਂ ਦੇ ਨਾਲ ਨਹੀਂ ਸੀ। ਚੌਟਾਲਾ ਸਾਹਿਬ ਦੀਆਂ ਵੋਟਾਂ ਇਕੱਠੀਆਂ ਕੀਤੀਆਂ ਤੇ ਸੈਂਟਰ ਦੀ ਸਰਕਾਰ ਵੀ ਬਣਾਈ। ਅਸੀਂ ਉਹਨਾਂ ਨੂੰ ਵੀ ਉਲਾਮਾ ਦਿੰਦੇ ਆ ਵੀ ਅੱਜ ਅਸੀਂ ਤੁਹਾਡੇ ਨਾਲ ਨੇਕੀ ਕੀਤੀ, ਅੱਜ ਸਾਡਾ ਖੂਨ ਡੁੱਲਦਾ ਔਰ ਤੁਸੀਂ ਚੁੱਪ ਕਰਕੇ ਬੈਠੇ ਹੋਏ ਹੋ। ਔਰ ਮੈਂ ਇਹ ਸਮਝਦਾ ਵਾਂ ਕਿ ਜੇ ਨੇਕੀ ਕਰੇ ਤਾਂ ਲੋਕੀ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਦੱਸ ਜਾਂਦੇ ਨੇ, ਪਰ ਸਾਡੀ ਬਾਂਹ ਕਿਸੇ ਨੇ ਨਹੀਂ ਫੜੀ। 5-5 ਮਿੰਟ ਬਾਅਦ ਜ਼ਿੰਮੇਵਾਰ ਲੋਕ ਆਪਣੇ ਬਿਆਨ ਨੂੰ ਬਦਲ ਜਾਂਦੇ ਨੇ। ਕਿਉਂ ਬਦਲਦੇ ਨੇ? ਜੋ ਸੈਂਟਰ ਤੋਂ ਹਿੱਲਦਾ ਉਹੀ ਕਰਦੇ। ਅੱਜ ਆਪਣੀ ਜ਼ਬਾਨ ਨੂੰ ਤਾਲੇ ਲਾਏ ਹੋਏ ਨੇ ਵੀ ਜਿਹੜਾ ਤਾਲਾ ਖੋਲ੍ਹੇਗਾ, ਪਤਾ ਨਹੀਂ ਕਿਹੜੀ ਏਜੰਸੀ ਨੇ ਮਰਵਾ ਦੇਣਾ। ਪਰ ਮੈਂ ਸਮਝਣਾ ਜ਼ਿੰਦਗੀ ਵਿੱਚ ਮੈਂ ਬਹੁਤ ਕੁਝ ਵੱਡੇ ਅਹੁਦੇ ਹੰਢਾਏ ਨੇ, ਮੈਨੂੰ ਕੋਈ ਲਾਲਸਾ ਨਹੀਂ। ਮੈਂ akali dal ਨੂੰ ਬਚਾਉਣ ਲਈ ਮੈਂ ਕੱਲ੍ਹ ਦਾ ਬੋਲਿਆ ਵਾਂ, ਪਰ ਜੇ ਮਰ ਵੀ ਜਾਵਾਂਗੇ, ਆਪਣੀ ਮਾਂ ਪਾਰਟੀ ਨੂੰ ਬਚਾਉਣ ਲਈ ਮਰਾਂਗੇ। ਅੱਜ ਲੋਕ ਮਾਰਨਾ ਚਾਹੁੰਦੇ ਨੇ ਕਿ ਕਿਸੇ ਕੀਮਤ ਤੇ ਵੀ akali dal ਪੰਜਾਬ ਦਾ ਜਿਹੜਾ ਵਾ ਸ਼੍ਰੋਮਣੀ akali dal ਨਹੀਂ ਰਹਿਣ ਦੇਣਾ। ਭਰਾਓ, ਅੱਜ ਸਾਡੇ ਕੋਲ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਨੇ ਆਪਣੀ ਪਾਵਰ ਨਾਲ ਖੋਹ ਲਈ, ਹਜੂਰ ਸਾਹਿਬ ਦੀ ਕਮੇਟੀ ਸਾਡੇ ਕੋਲ ਖੋਹ ਲਈ, ਪਟਨਾ ਸਾਹਿਬ ਦੀ ਕਮੇਟੀ ਸਾਡੇ ਕੋਲ ਖੋਹ ਲਈ, ਸਾਡੇ ਕੋਲੋਂ ਆਪਣੇ ਹਰਿਆਣਾ ਕਮੇਟੀ ਖੋਹ ਲਈ। ਔਰ ਜਿਹੜੇ ਲੋਕ ਇਹਨਾਂ ਨੇ ਅੱਗੇ ਲਾਏ, ਅੱਜ ਉਹ ਬੀਜੇਪੀ ਦੇ ਵੱਡੇ ਅਹੁਦੇਦਾਰ ਬਣੇ ਹੋਏ ਨੇ। ਮੇਰਾ ਗਿਲਵਾ ਤੇ ਸ਼ਿਕਵਾ ਆਪਣੇ ਜਿਸ ਪਰਿਵਾਰ ਲਈ ਅਸੀਂ ਕੰਮ ਕੀਤਾ ਉਹਨਾਂ ਨਾਲ ਹੈ ਕਿ ਅੱਜ ਸਾਨੂੰ ਤੁਹਾਨੂੰ ਪੀੜ ਹੋਣੀ ਚਾਹੀਦੀ ਏ, ਜਿਹਨੇ ਤੁਹਾਡੀ ਪੱਗ ਸਿਰ ਤੇ ਰੱਖੀ ਔਰ 14-15 ਵੋਟਾਂ ਦੇ ਕੇ ਵਾਜਪਾਈ ਨੂੰ ਪ੍ਰਧਾਨ ਮੰਤਰੀ ਬਣਾਇਆ। ਅੱਜ ਸਾਡੇ ਅੰਦਰ ਹਮਦਰਦੀ ਸੀ, ਅਸੀਂ ਆਪ ਲੱਖਾਂ ਦੀ ਤਾਦਾਦ ਵਿੱਚ ਜੇਲ੍ਹਾਂ ਭਰੀਆਂ, ਤੁਹਾਨੂੰ 19 ਮਹੀਨਿਆਂ ਬਾਅਦ ਛਡਾਇਆ। ਤੁਹਾਨੂੰ ਕਦੇ ਪੀੜ ਨਹੀਂ ਹੋਈ ਕਿ ਪੰਜਾਬ ਦੀ ਧਰਤੀ ਤੇ ਸਿੱਖਾਂ ਦਾ ਖੂਨ ਡੁੱਲ੍ਹ ਰਿਹਾ ਜਾਂ ਡੁੱਲਣ ਤੋਂ ਕਿਵੇਂ ਬਚਾਉਣਾ ਮੈਂ? ਸੁਖਬੀਰ ਦਾ ਕੀ ਦੋਸ਼ ਸੀਗਾ? ਜੋ ਗੁਰੂ ਦੇ ਤਖਤ ਤੋਂ ਹੁਕਮ ਹੋਇਆ, ਦੋਵੇਂ ਹੱਥ ਜੋੜ ਕੇ ਪ੍ਰਵਾਨ ਕੀਤਾ। ਕਿਤੇ ਚੌੜੇ ਨੇ ਗੋਲੀ ਮਾਰੀ ਹੈ, ਫਿਰ ਉਹਦਾ ਕੀ ਕੀ ਰਿਜ਼ਲਟ ਕੱਢਿਆ? ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਬਾਦਲ ਸਾਹਿਬ ਦੇ ਗੋਡੀਂ ਹੱਥ ਲਾਏ, ਉਹਦੇ ਮਰਨ ਤੇ ਆਏ, ਦੇਸ਼ ਦਾ ਹੋਮ ਮਿਨਿਸਟਰ ਉਹਦੇ ਭੋਗ ਤੇ ਆਵੇ, ਸਾਰੇ ਹਿੰਦੁਸਤਾਨ ਦੇ ਸਾਬਕਾ ਮੁੱਖ ਮੰਤਰੀ ਆਉਣ, ਮੌਜੂਦਾ ਮੁੱਖ ਮੰਤਰੀ ਆਉਣ, ਤੇ ਕਿੱਡੀ ਵੱਡੀ ਘਟਨਾ ਵਾਪਰ ਗਈ। ਉਹ ਪੰਜਾਬੀਓ, ਸਾਡੇ ਲਈ ਕਿਸੇ ਤੇ ਹਾਅ ਦਾ ਨਾਅਰਾ ਨਹੀਂ ਮਾਰਿਆ। ਤੁਸੀਂ ਪ੍ਰੈਸ ਵਾਲੇ ਸਾਡੇ ਹੀ ਪੁੱਤ ਭਤੀਜੇ ਭਰਾ ਹੋ, ਤੁਹਾਂ ਪੰਜਾਬ ਨੂੰ ਬਚਾਉਣਾ, ਤੁਹਾਡੀ ਕਲਮ ਨੇ ਬਚਾਉਣਾ।
ਅੱਜ ਸਾਡੀ ਕੋਈ ਬਾਤ ਨਹੀਂ ਪੁੱਛਦਾ, ਸਾਡੀ ਕੋਈ ਬਾਂਹ ਨਹੀਂ ਫੜਦਾ, ਕੇਵਲ ਤੇ ਕੇਵਲ ਹਰਗੋਬਿੰਦ ਪਾਤਸ਼ਾਹ ਤੇ ਸਾਡੀ ਟੇਕ ਹੈ। ਹਰਗੋਬਿੰਦ ਪਾਤਸ਼ਾਹ ਨੇ ਸੁਖਬੀਰ ਨੂੰ ਬਚਾਇਆ ਵਾ, ਕੋਈ ਦੁਨੀਆ ਦੀ ਤਾਕਤ ਹੋਰ ਨਹੀਂ ਸੀ ਬਚਾ ਸਕਦੀ। ਅਸੀਂ ਹਰਗੋਬਿੰਦ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕਰਨੇ ਆ, ਇਸ ਸੰਕਟ ਵਿੱਚੋਂ ਵੀ ਕੱਢੋ। ਔਰ ਮੈਂ ਸਿਆਣਪ ਨਾਲ ਕਹਿਣਾ ਵਾਂ, ਸਿਆਣਪ ਦੇ ਨਾਲ ਖੂਨ ਖਰਾਬੇ ਤੋਂ ਬਚਾ ਲਿਆ ਵਾ। ਇਹ ਹਰਗੋਬਿੰਦ ਪਾਤਸ਼ਾਹ ਦੀ ਕਿਰਪਾ ਨਾਲ ਹੋਇਆ ਵਾ। ਅਸੀਂ ਉਹਦੇ ਆਸਰੇ ਨਾਲ ਚੱਲਾਂਗੇ, ਭਾਵੇਂ ਅਸੀਂ ਘੱਟ ਰਹਿ ਜਾਈਏ, ਸਰਕਾਰਾਂ ਬਣਨ ਚਾਹੇ ਨਾ ਬਣਨ, ਜਿਹੜਾ ਸਾਡੇ ਪਿਓ ਦਾਦੇ ਨੇ akali dal ਬਣਾਇਆ, ਅਸੀਂ ਉਹਦੀ ਰਾਖੀ ਕਰਾਂਗੇ। ਆਪਣੀ ਜਾਨ ਦਾ ਖੂਨ ਦਾ ਇੱਕ ਇੱਕ ਤੁਪਕਾ ਆਖਰੀ ਸਮੇਂ ਤੱਕ ਉਹਦੇ ਤੋਂ ਵਹਾ ਦਿਆਂਗੇ।
Langhah ਸਾਹਿਬ, ਫਿਰ ਬਿਕਰਮ majithia ਤੇ ਬਾਕੀ ਅਕਾਲੀ ਆਗੂ ਜਿਹੜੇ ਵਿਰੋਧ ਕਰਕੇ ਇਸ ਫੈਸਲੇ ਦਾ, ਫਿਰ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਸਮੇਂ ਸਮੇਂ ਦੇ ਨਾਲ ਪਹਿਲਾਂ ਵੀ akali dal ਚੋਂ ਬਗਾਵਤਾਂ ਹੋਈਆਂ ਔਰ ਲੋਕ ਫੇਰ ਰਿੜਦੇ ਡਿੱਗਦੇ ਢਹਿੰਦੇ ਫੇਰ akali dal ਚ ਆਏ। ਤੁਹਾਨੂੰ ਯਾਦ ਆ ਅੱਤਵਾਦ ਦੇ ਵੇਲੇ ਬਰਨਾਲਾ ਸਾਹਿਬ ਇੱਕ ਪਾਵਰ ਸੀਗੀ, ਵੱਡੀ ਪਾਵਰ ਸੀਗੀ। ਦੂਸਰੇ ਪਾਸੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਗੁਰਚਰਨ ਸਿੰਘ ਟੌਹੜਾ ਜੀ, jathedar ਜਗਦੇਵ ਸਿੰਘ ਤਲਵੰਡੀ ਸੀ। ਆਖਰ ਗੁਰੂ ਨੇ ਕਿਰਪਾ ਕੀਤੀ, ਤਿੰਨ ਵਾਰ ਪੰਜਾਬ ਦੇ ਲੋਕਾਂ ਨੇ ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਇਆ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਭਰਾਓ, 13 ਵਾਰ ਐਮਐਲਏ ਬਣਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ, 22 ਸਾਲ ਦੀ ਜੇਲ੍ਹ ਕੱਟੀ, ਪੰਜ ਵਾਰ ਮੁੱਖ ਮੰਤਰੀ ਬਣਿਆ। akal takhat sahib ਨੇ ਫਕਰੇ ਕੌਮ ਦਾ ਅਵਾਰਡ ਦਿੱਤਾ ਤੇ ਮਰਨ ਤੋਂ ਮਗਰੋਂ ਇਹਨਾਂ ਨੇ ਖੋਹ ਲਿਆ। ਕਿੰਨੇ ਖੁਆਇਆ ਸਿੱਖ ਕੌਮ ਨੂੰ ਨੀਵਾਂ ਕਰਨ ਲਈ ਭਈ ਇਹਨਾਂ ਦੇ ਵਿੱਚ ਕੋਈ ਸਿਆਣਾ ਆਗੂ ਹੀ ਪੈਦਾ ਨਹੀਂ ਹੋਇਆ। ਕਿਤੇ ਆਪਣੇ ਪੰਜਾਬ ਵਾਲਿਆਂ ਨੇ ਖੋਹਿਆ? ਮਰੇ ਹੋਏ ਬੰਦੇ ਤੋਂ ਫਖਰੇ ਕੌਮ ਵਾਪਸ ਲੈ ਲਿਆ। ਕੀ ਤਨਖਾਹ ਦਿੰਦੇ ਸੀ? ਕੋਈ ਤਕਮਾ ਦਿੰਦੇ ਸੀ? ਕੋਈ ਇਹਨਾਂ ਦਾ ਖਰਚਾ ਹੁੰਦਾ ਸੀ? ਸਿਰਫ ਸਿੱਖ ਕੌਮ ਨੂੰ ਨੀਵਾਂ ਕਰਨ ਲਈ ਉਹਦੇ ਤੋਂ ਫਕਰੇ ਕੌਮ ਖੋਹਿਆ ਵਾ। ਅੱਜ ਹਿਰਦੇ ਰੋਂਦੇ ਨੇ, ਵਲੂੰਧਰੇ ਗਏ ਨੇ, ਕੀ ਕਰੀਏ, ਕਿਹਨੂੰ ਦੱਸੀਏ? ਜਿਹਨੂੰ ਦੱਸਣਾ ਸੀ ਉਹਨੇ ਸਾਡੀ ਬਾਤ ਨਹੀਂ ਪੁੱਛੀ।
ਜਿਹੜੀ ਫਿਰ ਕਾਰਵਾਈ ਹੋਈ ਉਹ ਤਾਂ ਕਰਕੇ ਕੀਤੀ ਗਈ ਜੀ, ਤਾਂ ਹਟਾਇਆ ਗਿਆ। ਫਿਰ ਇਹਦਾ ਮਤਲਬ ਤੁਹਾਡਾ ਭਾਵ ਇਹੀ ਹੈ ਜੀ jathedar raghbir singh ਹੋਰਾਂ ਨੂੰ ਤੇ?
ਉਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਹਟਾਇਆ ਵਾ, ਨਾ ਕਿਸੇ ਬੰਦੇ ਨੇ ਹਟਾਇਆ, ਨਾ ਕਿਸੇ ਬੰਦੇ ਦੀ ਜੁਰਤ ਹੈ।
ਤੁਸੀਂ ਸਿੱਧਾ ਸਿੱਧਾ ਕਹਿ ਸਰਕਾਰਾਂ ਤੇ ਜਿਹੜਾ ਦੋਸ਼ ਲਾ ਰਹੇ ਹੋ, ਇਹ jathedar ਜਿਹੜੇ raghbir singh ਜਾਂ jathedar giani harpreet singh ਕੇਂਦਰ ਸਰਕਾਰ ਦੇ ਇਸ਼ਾਰੇ ਤੇ ਚੱਲਦੇ ਸੀ?
ਤੁਹਾਨੂੰ ਨਹੀਂ ਪਤਾ, ਤੁਸੀਂ ਪ੍ਰੈਸ ਵਾਲੇ ਹੋ।
ਸ਼ੱਕ ਵਾਲੀ ਗੱਲ ਆ।
ਇਹ ਕੋਈ ਗੁੱਝੀ ਛਿਪੀ ਗੱਲ ਆ? ਭਾਈ ਜਿਸ ਢੰਗ ਦੇ ਨਾਲ ਜਿਸ akali dal ਦੀਆਂ 10 ਵਾਰੀ ਸਰਕਾਰਾਂ ਬਣੀਆਂ ਹੋਣ, ਜਿਸ akali dal ਨੇ ਐਮਰਜੈਂਸੀ ਵਰਗੇ ਘੋਲ ਲੜੇ ਹੋਣ, ਜੈਤੋ ਦੇ ਮੋਰਚੇ ਲੜੇ ਹੋਣ, ਲక్ష్ਮਣ ਸਿੰਘ ਧਾਰੋਵਾਲੀ ਨੇ ਜੰਡ ਨਾਲ ਬੰਨ੍ਹ ਕੇ ਸ਼ਹੀਦ ਕੀਤਾ ਗਿਆ ਹੋਵੇ, ਜਿਸ akali dal ਦਾ ਸਾਰਾ ਹੈੱਡਕੁਆਟਰ, ਸਾਰਾ ਇਤਿਹਾਸ ਹੈ, ਉਸ akali dal ਨੂੰ ਨਜ਼ਰਅੰਦਾਜ਼ ਕਰ ਦੇਣਾ। ਤੇ ਮੈਂ ਤੁਹਾਡੇ ਕੋਲ ਨਿਮਰਤਾ ਨਾਲ ਬੇਨਤੀ ਕਰਨਾ, ਇੱਕ ਪਾਸੇ ਪੁਰਾਣੇ ਬੁੱਢੇ ਬੈਠੇ ਹੋਏ ਨੇ ਜਿਹੜੇ ਐਮਐਲਏ ਰਹੇ, ਵਜ਼ੀਰ ਰਹੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਰਹੇ, ਵੱਡਿਆਂ ਵੱਡਿਆਂ ਅਹੁਦਿਆਂ ਤੇ ਰਹੇ, ਤੇ ਦੂਜੇ ਪਾਸੇ ਜਿਹੜੀ ਕਮੇਟੀ ਬਣੀ ਹੈ, ਕੋਈ 3 ਸਾਲ ਤੋਂ akali dal ਚ ਆਇਆ, ਕੋਈ 5 ਸਾਲ ਤੋਂ akali dal ਚ ਆਇਆ, ਕੋਈ 7 ਸਾਲ ਤੋਂ akali dal ਚ ਆਇਆ, ਜਿੰਨੇ ਇੱਕ ਦਿਨ ਵੀ ਕਿਤੇ ਨਾ ਕੋਈ ਮੋਰਚੇ 'ਚ ਗਏ, ਨਾ ਕੋਈ ਧਰਨਾ ਦਿੱਤਾ, ਨਾ ਮੁਜ਼ਾਹਰਾ ਕੀਤਾ, ਉਹ ਲੋਕ ਜਿਹੜੇ ਨੇ ਉੱਤੇ ਬਿਠਾਤੇ ਵੀ ਇਹ ਕਰਨਗੇ।
ਜਦੋਂ jathedar ਲਗਾਇਆ ਜਾਂਦਾ ਜੀ, ਉਸ ਟਾਈਮ ਸ਼੍ਰੋਮਣੀ ਕਮੇਟੀ ਵੱਲੋਂ ਪੂਰੀ ਪੜਤਾਲ ਨਹੀਂ ਕੀਤੀ ਜਾਂਦੀ ਵੀ ਇਹ ਬੰਦੇ ਠੀਕ ਆ ਜਾਂ ਨਹੀਂ ਠੀਕ?
ਸਭ ਕੁਝ ਹੁੰਦਾ, ਸਭ ਕੁਝ ਹੁੰਦਾ। ਬਾਬਾ ਰਾਮ ਸਿੰਘ ਬੜੀ ਵੱਡੀ ਕੁਰਬਾਨੀ ਸਿੱਖ ਇਤਿਹਾਸ ਵਿੱਚ, ਤੇ ਬਾਬੇ ਰਾਮ ਸਿੰਘ ਨੂੰ ਕਾਲਿਆਂ ਪਾਣੀਆਂ ਦਾ ਹੁਕਮ ਹੋ ਗਿਆ। ਜਦੋਂ ਜਹਾਜ਼ 'ਚ ਬਿਠਾਉਣ ਲੱਗੇ, ਉਹਨਾਂ ਕਿਹਾ ਇੱਕ ਬੰਦਾ ਨਾਲ ਖੜ ਸਕਦੇ ਹੋ। ਉਹਨੇ ਆਪਣੇ ਗੜਵਈ ਨੂੰ ਕਿਹਾ ਕਿ ਮੇਰੇ ਨਾਲ ਕਿਰਪਾਲ ਸਿੰਘ ਜਾਊਗਾ, ਸਭ ਤੋਂ ਤਬਾਰੀ ਬੰਦਾ। ਤੇ ਹੱਥ ਜੋੜ ਕੇ ਕਹਿੰਦਾ, ਬਾਬਾ ਜੀ ਮੈਂ ਗੌਰਮੈਂਟ ਦਾ ਮੁਲਾਜ਼ਮ ਆ, ਮੈਂ ਇੱਥੋਂ ਤੱਕ ਹੀ ਤੁਹਾਡੀ ਸੇਵਾ ਕਰ ਸਕਦਾ ਸੀ, ਮੈਂ ਅਗਾਂਹ ਨਹੀਂ ਜਾ ਸਕਦਾ। ਕੀ ਪਤਾ ਕਿਹੜੇ ਵਿੱਚੋਂ ਕੀ ਨਿਕਲ ਆਉਣਾ ਵਾ।
ਸਿੰਘ ਸਾਹਿਬ, ਦੋ ਗੱਲਾਂ ਦੇ ਜਵਾਬ ਦਿਓ। 2 ਦਸੰਬਰ ਤੋਂ ਬਾਅਦ ਹੀ ਸਾਰਾ ਕੁਝ ਕਿਉਂ ਸ਼ੁਰੂ ਹੁੰਦਾ? ਔਰ 2 ਦਸੰਬਰ ਨੂੰ ਸਾਰਾ ਕੁਝ ਨਿਭ ਕਿਉਂ
ਜਦੋਂ ਤੇਰਾ ਸਿਰ ਵੱਢ ਦੇਣਗੇ ਤੇ ਤੂੰ ਤੜਫੇਂਗਾ ਕਿ ਨਹੀਂ ਤੜਫੇਂਗਾ?
ਤਾਂ ਉਹਨਾਂ ਨੇ ਨਿਭ ਕੇ ਸਾਰਾ ਕੁਝ ਮੰਨ ਲਿਆ।
ਹੈਂ? ਜਦੋਂ ਸੈਂਟਰ ਨੇ ਦਖਲ ਦੇਣਾ ਸ਼ੁਰੂ ਕਰ ਦਿੱਤਾ,
ਇਸ ਤੋਂ ਪਹਿਲਾਂ ਨਹੀਂ ਸੀ।
ਉਦੋਂ ਹੀ ਸੈਂਟਰ ਦਾ ਦਖਲ ਦਿੰਦਾ ਸੀ ਤੇ ਆਪਾਂ ਲੜਦੇ ਵੀ ਸੀ, ਸਾਰੇ ਇਕੱਠੇ ਸੀ।
ਪਰ ਇਕੱਠੇ ਹੋ ਕੇ ਲੜਦੇ ਸੀ।
ਹਾਂ।
ਹੁਣ ਤੇ ਤੁਸੀਂ
ਇਕੱਠੇ ਹੋ ਕੇ ਲੜਦੇ ਸੀ।
ਇਕੱਠੇ।
2 ਦਸੰਬਰ ਤੋਂ ਬਾਅਦ ਹੀ ਐਸਾ ਕਿਉਂ ਹੋਇਆ ਕਿ ਬੀਜੇਪੀ ਦੇ ਖਿਲਾਫ ਤੁਸੀਂ ਕਹਿਣਾ ਸ਼ੁਰੂ ਕਰ ਦਿੱਤਾ ਕਿ jathedar ਜੋ ਨੇ ਉਹਨਾਂ ਦੇ ਇਸ਼ਾਰੇ ਤੇ ਕੰਮ ਕਰਦੇ ਨੇ?
ਇੱਕ ਵਾਰੀ ਤਾਂ ਬਾਦਲ ਸਾਹਿਬ
ਪਹਿਲਾਂ ਤਾਂ ਗੱਠਜੋੜ ਦੀ ਚਰਚਾ
ਪਹਿਲਾਂ ਗੱਠਜੋੜ ਦੀ ਚਰਚਾ ਸਾਡੀ ਕਿੰਨੇ ਚਿਰ ਦੀ ਟੁੱਟੀ ਹੋਈ ਹੈ?
ਅਜੇ ਵੀ ਗੱਠਜੋੜ ਨੂੰ
ਗੱਲਾਂ ਤਾਂ ਚੱਲਦੀਆਂ ਰਹੀਆਂ।
ਉਹ ਯਾਰ ਚੱਲਦੀਆਂ।
ਚੱਲਦੀਆਂ ਰਹੀਆਂ, ਵੀ ਚੱਲਦੀਆਂ ਰਹੀਆਂ, ਇਸ ਗੱਲ ਤੋਂ ਤੁਸੀਂ ਮੁਨਕਰ ਨਹੀਂ ਹੋ ਸਕਦੇ।
ਜਦੋਂ ਬੰਦਾ
ਆਪਾਂ ਤਖਤ ਸਾਹਿਬ
ਵੇਖੋ, ਮੇਰੀ ਗੱਲ ਸੁਣੋ, ਗੱਲਾਂ ਚੱਲਦੀਆਂ ਨੇ।
ਚੱਲਦੀਆਂ ਸੀ ਨਾ, ਪਰ
ਮੇਰੀ ਗੱਲ ਨੂੰ ਸੁਣੋ, ਗੱਲਾਂ ਚੱਲਦੀਆਂ ਨੇ।
ਵੀ ਚੱਲਦੀਆਂ ਗਾਂਹ ਵੀ ਚੱਲਣਗੀਆਂ।
ਕਾਂਗਰਸ ਸੈਂਟਰ ਲੈਵਲ ਦੀ ਪਾਰਟੀ ਹੈ, ਬੀਜੇਪੀ ਸੈਂਟਰ ਲੈਵਲ ਦੀ ਪਾਰਟੀ ਹੈ, ਹੋਰ ਕੋਈ ਪਾਰਟੀ ਸੈਂਟਰ ਲੈਵਲ ਦੀ ਨਹੀਂ। ਕਾਂਗਰਸ ਨੇ ਤੋਪਾਂ ਟੈਂਕਾਂ ਨਾਲ ਹਮਲਾ ਕਰ ਦਿੱਤਾ ਦਰਬਾਰ ਸਾਹਿਬ ਤੇ, ਉਸ ਪਾਰਟੀ ਨਾਲ ਅਸੀਂ ਜਾ ਨਹੀਂ ਸਕਦੇ।
ਤੇ ਜੇ ਕਿਤੇ ਪਾਵਰ ਚ ਆਉਣਾ ਹੈ ਜਾਂ ਸੇਵਾ ਕਰਨੀ ਹੈ ਤੇ ਸੈਕੰਡ ਪਾਰਟੀ ਦੇ ਨਾਲ ਯਾਰੀ ਰੱਖਾਂਗੇ ਕਿ ਨਹੀਂ ਰੱਖਾਂਗੇ?
ਬੀਜੇਪੀ ਦੇ ਨਾਲ ਅਜੇ ਵੀ
ਤੇ ਨਾਲੇ ਤੁਸੀਂ ਕਹਿ ਰਹੇ ਹੋ ਉਹਨਾਂ ਨੇ ਗੱਠਜੋੜ ਕਿਵੇਂ ਕਰੋਗੇ?
ਮੈਂ ਇਹ ਕਹਿੰਦਾ ਵਾਂ ਵੀ
ਗੱਠਜੋੜ
ਮੈਂ ਕਹਿੰਦਾ ਜਦੋਂ ਲੜ ਪਈਏ ਤੇ ਫਿਰ ਕਈ ਗੱਲਾਂ ਸਾਹਮਣੇ ਆ ਜਾਂਦੀਆਂ ਨੇ। ਫਿਰ ਮੈਂ ਤਾਂ ਕਿਹਾ ਸਰਕਾਰਾਂ ਨਾ ਬਣਨ, akali dal ਨਹੀਂ ਮਰਨ ਦੇਣਾ।
ਤੁਹਾਡੇ ਸਾਥੀ ਇੱਧਰ ਬੈਠੇ ਕਹਿੰਦੇ ਗੱਠਜੋੜ ਹੋ ਸਕਦਾ ਅੱਜ ਵੀ ਗੱਲ।
akali dal ਦਾ ਸਟੈਂਡ
ਨਹੀਂ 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 ਨਹੀਂ, ਗੱਠਜੋੜ ਨਹੀਂ ਕਿਹਾ ਮੈਂ। ਕਿਹਾ ਸਮਝੌਤਿਆਂ ਦੀ ਗੱਲ ਫੇਰ ਚੱਲ ਸਕਦੀ ਆ।
ਇੰਝ ਹੈਗਾ ਅੱਜ।
ਆਪਸੀ ਸਾਡੇ ਸਮਝੌਤਿਆਂ ਦੀ ਗੱਲ ਚੱਲਦੀ ਰਹਿਣੀ ਆ, ਕਰਨੀ ਵੀ ਬਣਦੀ ਹੈ, ਕਰਾਂਗੇ ਵੀ, ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ।
ਗਿਆਨੀ
ਓ ਯਾਰ, ਅਸੀਂ ਤੁਹਾਡੇ ਕੋਲੋਂ ਹੀ ਨਾ ਮੰਗ ਕਰਨੇ ਆ, ਸਾਡੀ ਮਦਦ ਕਰੋ। ਪੰਜਾਬ ਨੂੰ ਜੇ ਬਚਾਉਣਾ ਜੇ, ਤੇ ਜੇ ਨਹੀਂ ਬਚਾਉਣਾ ਤੇ ਫਿਰ ਜੋ ਮਰਜ਼ੀ ਕਹੀ ਜੋ ਤੇ ਲਿਖੀ ਜਾਓ।
ਨਹੀਂ, ਮਰਿਆਦਾ ਦੀ ਪਾਲਣਾ ਜੋ ਹੈ ਅੱਜ ਵੀ ਨਹੀਂ ਕੀਤੀ ਗਈ, ਸਾਨੂੰ ਤਾਂ ਉਤਾਰ ਦਿੱਤਾ ਗਿਆ giani raghbir singh ਨੂੰ, giani harpreet singh ਨੂੰ, ਕਿ ਅਸੀਂ ਮਰਿਆਦਾ ਦੀ ਪਾਲਣਾ ਨਹੀਂ ਰੱਖਦੇ।
ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਸਾਰਾ ਕੁਝ ਹੋਇਆ ਆਪ ਜੇ ਨਹੀਂ ਤੇ ਆਹ ਫੋਟੋ ਵੇਖ ਲਓ।
ਅਨੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਇੱਕ ਉਹਨਾਂ ਨੇ ਪੋਸਟ ਪਾਈ ਹੈ, ਕਹਿੰਦੇ ਤਖਤ ਸ੍ਰੀ kesgarh sahib ਵਿਖੇ ਨਾ ਗ੍ਰੰਥ ਹਾਜ਼ਰ ਨਾ
ਸਵਾਲ
ਨਾ ਨਾ, ਇਹ
ਪੰਥ ਹਾਜ਼ਰ।
ਨਹੀਂ, ਫਿਰ ਵੀਡੀਓ ਉਹਦੇ ਹੋਰ ਵੀ ਬੜੇ ਬਿਆਨ ਨੇ ਉਹਨਾਂ ਦੇ।
ਆਹ ਵੇਖ ਲਓ, ਆਹ ਵੇਖ ਲਓ, ਪਾਉਣ ਦੀ ਕਿਹੜੀ ਗੱਲ ਆ? ਆਹ ਵੇਖ ਲਓ, ਆਹ ਗੁਰੂ ਗ੍ਰੰਥ ਸਾਹਿਬ ਦੀ ਆਹ ਵੇਖ ਲਓ।
ਵੀਡੀਓ ਦੇ ਵਿੱਚ ਆ।
ਕਹਿਣ ਨੂੰ ਤਾਂ ਜੋ ਮਰਜ਼ੀ, ਜਦੋਂ ਲੜ ਪੈਂਦਾ ਬੰਦਾ ਜੋ।